ਬਾਬਾ ਜੀ ਦਾ ਘੋੜਾ ਸਿਰਫ ਇੱਕ ਵਾਰ ਜਿੱਤਿਆ, ਉਹ ਵੀ ਬਛੇਰੇ ਦੇ ਵਿੱਚ ਤੇ ਦੋ ਦੰਦਾਂ ਦੇ ਵਿੱਚ।
ਜਿਹੜਾ ਸ਼ੋਅ ਐਨੀਮਲ ਬਣਿਆ ਜੀ, ਜਿੱਤਿਆ ਨਹੀਂ। ਗੈਰੀ ਵਾਲੇ ਇੱਕ ਵੀ ਸ਼ੋਅ ਐਨੀਮਲ ਨਹੀਂ ਦਿਖਾਓ। ਜਿੰਨੇ ਅੱਜ ਤੱਕ ਇਹਨੇ ਘੋੜੇ ਤਿਆਰ ਕਰੇ, ਇੱਕ ਵੀ ਸ਼ੋਅ ਐਨੀਮਲ ਬਣਿਆ ਹੋਵੇ। ਸ਼ੋਅ ਐਨੀਮਲ ਸਮਝਦੇ ਹੋ ਕੀ ਹੁੰਦਾ? ਚੈਂਪੀਅਨਾਂ ਦਾ ਚੈਂਪੀਅਨ।
ਹੂੰ
ਇਹ ਦੋ ਦੰਦ ਚ ਪਿਆ, ਬਿਆਲੀ ਘੋੜੇ ਹਰਾਤੇ ਇਹਨੇ।
ਹੂੰ
ਉਧਰੋਂ ਦੁੱਧ ਦੰਦ ਵਾਲੇ ਦੋ ਜਿੱਤ ਗਏ।
ਹੂੰ
ਹੁਣ ਇਹ ਕਹਿੰਦੇ ਨੇ ਪੰਜਾਬ ਸ਼ਿਗਾਰ ਨੇ ਛੱਡਿਆ ਕਿਹੜਾ ਫਿਰ ਹਰਾਉਣ ਕਿੰਨੀ, ਵੀ ਦੱਸ ਦੋ। ਗੋਲਡਨ ਰੌਕ ਵੀ ਉੱਥੇ ਸੀ। ਚੀਕ ਤਾਂ ਇਹਨਾਂ ਨੇ ਤਾਂ ਮਾਰੀ, ਦੁੱਲੇ ਨੇ ਗੋਲਡਨ ਰੌਕ ਹਰਾ ਲਿਆ।
ਹੂੰ
ਬਾ ਵੀਹ ਵਾਰ ਦਾ ਚੈਂਪੀਅਨ ਫਲਾਨਾ, ਤੇ ਦੁੱਲੇ ਤੋਂ ਉੱਪਰ ਦਾ ਘੋੜਾ ਹੈ ਹੀ ਕੋਈ ਨਹੀਂ ਪੰਜਾਬ 'ਚ ਅੱਜ ਦੇ ਟਾਈਮ 'ਚ।
ਹੂੰ ਹੂੰ
ਤੇ ਤੇ ਵੀਰਾਂ ਤੋਂ ਉੱਪਰ ਘੋੜੀ ਦੁਨੀਆ ਵੀਹ ਵਾਰ ਦੀ ਚੈਂਪੀਅਨ। ਜਦੋਂ ਮੂਹਰੇ ਵੀਰਾਂ ਦੇ ਲਾਈ, ਵੀਰਾਂ ਵੀ ਵਿਨ ਕਰ ਲਈ, ਤੇ ਦੁੱਲੇ ਦੇ ਮੂਹਰੇ ਲਾਇਆ, ਦੁੱਲੇ ਤੋਂ ਵੀ ਵਿਨ ਕਰ ਲਿਆ, ਕਿਉਂਕਿ ਦੁੱਲਾ ਸਾਡਾ ਵੀ ਆਪਣਾ ਘੋੜਾ ਸੀ, ਉਦਾਂ ਨਹੀਂ ਕਰਦੇ, ਸਪੋਰਟਸਮੈਨਸ਼ਿਪ ਆ। ਜੇ ਦੁੱਲਾ ਸਾਨੂੰ ਕੱਲ ਨੂੰ ਹਰਾ ਵੀ ਲੈਂਦਾ, ਦੁੱਲਾ ਦੁੱਲਾ, ਅਸੀਂ ਨਿੰਦਿਆ ਨਹੀਂ ਕਰਦੇ, ਦੁ- ਇੰਡੀਆ ਦਾ ਲੈਜੈਂਡ ਘੋੜਾ, ਠੀਕ ਹੈ। ਜਦੋਂ ਉੱਥੇ ਤਾਂ ਕੋਈ ਨੰਬਰ ਨਹੀਂ ਕਟਿਆ, ਅੱਜ ਉਸ ਤੋਂ ਬਾਅਦ ਤਿਆਰ ਕਰਕੇ ਲੈ ਕੇ ਗਿਆ, ਕਾ- ਸਾਰੇ ਪਾਸਿਓਂ ਗਰਦਨ ਇਹਦੀ ਉੱਚੀ, ਗਰਦਨ ਇਹਦੀ ਲੰਬੀ, ਬਲੱਡ ਲਾਈਨ ਇਹਦੀ ਤਗੜੀ, ਜਾਂ ਤਾਂ ਕੋਈ ਮਿਕਸ ਬਰੀਡ ਦੇ ਚੱਕਰ ਹੁੰਦਾ। ਮਹਾਰਾਣੀ ਦਾ ਇਹ ਪੁੱਤਰ ਸ਼ਾਨ ਦੀ ਮਾਂ ਦਾ, ਠੀਕ ਹੈ। ਭਾਰਤ ਰਤਨ ਇਹਦਾ ਪਿਓ ਦਸ ਵਾਰ ਦਾ ਚੈਂਪੀਅਨ, ਦੇਵਰਾਜ, ਦਿਲਬਾਗ, ਰਣੀਆਂ, ਅਲੀ ਸ਼ਾਨ, ਤੂਫਾਨ ਤੱਕ ਅਸੀਂ ਗਿਣਤੀ ਗਿਣਾ ਸਕਦੇ ਹਾਂ। ਇਹਦੀ ਮਾਂ ਤਾਂ ਲਿਵਿੰਗ ਲੈਜੈਂਡ ਆ। ਤੇ ਸ਼ਾਹਬਾਜ਼ ਦੀ ਤਾਂ ਮਾਂ ਬਾਰੇ ਦੱਸ ਦਿਓ ਫਿਰ ਜੇ ਉਹਨੂੰ ਪਤਾ ਹੋਵੇ। ਤੇ ਫਿਰ ਉਸ ਤੋਂ ਬਾਅਦ ਫਿਰ ਸ਼ਾਹਬਾਜ਼ ਦਾ ਤਾਂ ਨੰਬਰ, ਹੁਣ ਜੇ ਗੱਲ ਇਸੇ ਗੱਲ ਤੇ ਆ ਗਈ ਤੇ ਸ਼ਾਹਬਾਜ਼ ਦਾ ਨੰਬਰ ਕੱਟਦਾ ਪੈਰਟ ਨੋਜ਼ ਚੋਂ, ਪੈਰਟ ਨੋਜ਼ ਨਹੀਂ ਹੈਗਾ ਤਾਂ ਸਹੁੰ ਚੁੱਕੇ ਜੱਜ, ਸਹੁੰ ਜੱਜਾਂ ਨੂੰ ਪੁੱਛ ਲਓ।
ਹੂੰ
ਤੇ ਬਾਕੀ ਸਫਾਈ ਆਪਾਂ ਦੇਣੀ ਨਹੀਂ, ਘੋੜਾ ਕਿਸੇ ਦਾ ਨਿੰਦਣਾ ਨਹੀਂ। ਹੁਣ ਜੇ ਆਪਾਂ ਗੱਲ ਕਰਦੇ ਆਂ, ਅਸੀਂ ਰੌਲਾ ਇਹ ਨਹੀਂ ਵੀ ਸ਼ਾਹਬਾਜ਼ ਫਸਟ ਆਇਆ, ਠੀਕ ਆ। ਹੁਣ ਜਿਹੜੇ ਕਹਿੰਦੇ ਤੁਹਾਡੇ ਸ਼ੋਅ ਤੇ ਫਸਟ ਆਇਆ, ਸਾਡੇ ਸ਼ੋਅ ਤੇ ਪੰਜਾਬ ਸ਼ਿਗਾਰ ਪਿਆ ਤੀ?
ਹੂੰ
ਅਸੀਂ ਤਾਂ ਪਾਏ ਹੀ ਨਹੀਂ, ਸਾਡਾ ਸ਼ੋਅ ਸੀ।
ਪੰਜਾਬ ਦੇ
ਸਾਨੂੰ ਇਹ ਸੀ ਵੀ ਇਹਨਾਂ ਦਾ ਇਹਨਾਂ ਦਾ ਘੋੜਾ, ਇਹ ਇਹਨਾਂ ਦਾ ਸ਼ੋਅ ਆ, ਇਹ ਵੀ ਨਹੀਂ ਪਾਉਣਗੇ ਆਪਦੇ।
ਹੂੰ
ਸਾਨੂੰ ਕੀ ਪਤਾ ਸੀ ਵੀ ਅਸੀਂ ਤਾਂ ਨਾਮ ਵੰਡੇ ਆ, ਇਹਨਾਂ ਨੇ ਨਾਮ ਰੱਖ ਲਿਆ।